ਕਲਾਕਾਰ ਵੀ ਆਉਂਦੇ ਆ, ਮਨਕੀਰਤ ਔਲਖ ਵੀ ਆਉਂਦਾ, ਬਹੁਤ ਉਹਦੀ ਵੀ ਸੁਣੀ ਆ ਚੜਾਈ, ਬਹੁਤ ਦਾਨ ਕਰਨ ਦਿਆ ਦੁਨੀਆ ਨੂੰ ਬਹੁਤ। ਇੱਥੇ ਲਾਗੇ ਸਾਡੇ ਵੀ ਧੀਰੇ ਘਰ ਆਏ ਸੀ। ਮੇਰੀ ਵੀ ਗਰੀਬਣੀ ਦੇ ਘਰ ਬੂਹਾ ਵੇਖ ਕੇ ਮੇਰੀ ਵੀ ਮਦਦ ਕਰੇ।
ਹੂੰ ਤੇ ਤੁਹਾਡੇ ਕੋਲ ਇਹ, ਪਤਾ ਲੱਗਿਆ ਕਿ ਤੁਹਾਡੇ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ, ਕੁਝ ਨਹੀਂ ਪਹੁੰਚ ਰਿਹਾ।
ਅਜੇ ਤੱਕ ਨਾ ਕੋਈ ਨੀ ਗਾ, ਇੱਕ ਦੋ ਵਾਰਾ ਕੋਈ ਆਇਆ, ਪਿੱਛੇ ਹੀ ਮੁੜ ਜਾਂਦੇ ਆ। ਗਾਂ ਸਾਡੇ ਬਾਈਕਾਂ ਦੇ ਦੋ ਤਿੰਨਾਂ ਤੇ ਆਉਂਦੇ ਹੀ ਨਹੀਂਗੇ।
ਨਹੀਂ, ਵਜ੍ਹਾ ਕੀ ਹੈ ਨਾ ਆਉਣ ਦੀ?
ਪਿੱਛੇ ਹੀ ਮੁੜ ਜਾਂਦੇ ਆ।
ਵਜ੍ਹਾ ਵਜ੍ਹਾ ਤਾਂ ਕੋਈ ਹੋਊਗੀ, ਜਿੱਦਾਂ ਕੋਈ ਸੜਕ ਨਹੀਂ ਹੈ ਜਾਂ
ਸੜਕ ਵੀ ਮਾੜੀ ਮੋੜ ਜੀ ਆ, ਕੋਈ ਵੀ ਨਹੀਂ ਆਉਂਦਾ।
ਮਾਤਾ, ਤੁਹਾਡੇ ਘਰ ਨੂੰ ਤਾਂ ਰਸਤਾ ਵੀ ਨਹੀਂ ਹੈਗਾ ਆਉਣ ਲਈ।
ਹਾਂ, ਮੇਰੇ ਘਰ ਕੁਛ ਨਹੀਂ ਗਾ, ਜੇ ਤਾਂ ਕੋਈ ਬਿਸਤਰਾ ਨਹੀਂ ਮਿਲਿਆ, ਕੋਈ ਮੰਜਾ ਨਹੀਂ ਮਿਲਿਆ ਮੈਨੂੰ।
ਤੁਸੀਂ ਵੱਟ ਤੋਂ ਲੰਘਦੇ ਹੋ। ਅੱਛਾ, ਤੁਹਾਡਾ ਬਿਸਤਰਾ ਕਿੱਥੇ ਆ? ਤੇ ਤੁਹਾਡਾ ਤੁਹਾਡਾ ਜਿਹੜਾ ਬਿਸਤਰਾ ਸੀਗਾ ਉਹ ਕਿੱਥੇ?
ਵੇਖੋ ਵੀ ਆਹ ਤਲਾਈ ਬਚੀ ਹੈ, ਬਾਕੀ ਰੁੜ ਰੜ ਗਿਆ।
ਅੱਛਾ, ਇਹ ਤਲਾਈ ਬਚੀ ਹੈ।
ਹਾਂ।
ਠੀਕ ਆ। ਤੇ ਤੁਸੀਂ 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 ਹੁਣ ਕ- ਮਤਲਬ ਆਪਣੇ ਮਕਾਨ ਜਾਂ ਬਣਾਉਣ ਦੇ ਲਈ ਅਪੀਲ ਕਰਨਾ ਚਾਹੁੰਦੇ ਹਨਾ ਵੀ ਕਿ ਕੋਈ ਸਾਡੀ ਮਨਕੀਰਤ ਔਲਖ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸੰਸਥਾਵਾਂ ਜਾਂ ਕੋਈ ਕੋਈ ਸਰਕਾਰ ਵੱਲੋਂ ਜਾਂ ਕੋਈ ਤੁਹਾਡੀ ਮਦਦ ਕੀਤੀ ਜਾਵੇ, ਹਨਾ ਜੀ?
ਨੀਗਾ ਮੇਰੇ ਕੋਲ ਹੈਗਾ। ਹਾਂਜੀ।
ਮਨਕੀਰਤ ਨੇ ਬਹੁਤ ਲੋਕਾਂ ਦੀ ਕੀਤੀ ਆ ਜੀ ਮਦਦ ਕੀਤੀ ਹੈ ਨਾ।
ਬਹੁਤ ਹੀ ਬਹੁਤ ਬਹੁਤ ਮਦਦ, ਮਹਾਰਾਜ ਉਹਦੀ ਉਸ ਦੀ ਵੀ ਵੱਡੀ ਉਮਰ ਕਰੇ, ਸਾਰਿਆਂ ਵੀਰਾਂ ਦੀ ਵੱਡੀ ਉਮਰ ਕਰੇ, ਮੇਰਾ ਵੀ ਗਰੀਬੀ ਦੀ ਮਦਦ ਕਰੇ।